ਆਪਾਂ ਗੱਲ ਕਰੀਏ ਸ਼ੁਭਕਰਨ ਦੀ, ਕਿਸ ਤਰ੍ਹਾਂ ਦਾ ਸੀਗਾ ਨੌਜਵਾਨ ਹੈ ਜਿਹੜਾ ਇਹ, ਤੇ ਕਦੋਂ ਗਿਆ ਸੀਗਾ, ਤੇ ਹੁਣ ਕੀ ਤੁਸੀਂ ਇਨਸਾਫ ਚਾਹੁੰਦੇ ਹੋ?
ਇਹ ਜੀ 13 ਤਰੀਕ ਦਾ ਗਿਆ ਹੋਇਆ ਸੀ। ਮੁੰਡਾ ਸਾਡਾ ਬਹੁਤ ਲਾਇਕ ਸੀ, ਕੰਮ ਕਰਦਾ ਸੀ, ਆਪਦੀ ਵਾਹੀ ਜੋਹੀ ਕਰਦਾ ਸੀ ਵਿਚਾਰਾ। ਬੱਚੇ ਫਿਰ ਜਦੋਂ ਜਾਣਾ ਹੀ ਸੀਗਾ, ਜਦੋਂ ਸਾਰੇ ਪਿੰਡ ਦੇ ਜਾਣ ਲੱਗੇ ਵੀ ਆਪਾਂ ਵੀ ਚੱਲਣਾ ਉੱਥੇ, ਤੇ ਅਸੀਂ ਰੋਕਿਆ ਵੀ ਸੀ, ਨਹੀਂ ਰੁਕਿਆ ਵੀ ਅਸੀਂ ਤਾਂ ਆਪਦਾ ਹੱਕ ਲੈ ਕੇ ਮੁੜਾਂਗੇ ਉੱਥੋਂ। ਵੀ ਇਹਦੀ ਮਾਂ ਹੈ ਵਿਚਾਰੀ, ਇਹਦਾ ਪਿਓ ਹੈ ਵਿਚਾਰਾ, ਤੇ ਇਹਨਾਂ ਨੇ ਬਹੁਤ ਔਖਾ ਨਾਲ ਪਾਲੇ ਸੀਗੇ। ਮੰਮੀ ਇਹਨਾਂ ਦੀ ਛੋਟੇ ਦੀ ਮਰ ਗਈ ਸੀ। ਤੇ ਵੀ ਸਾਨੂੰ ਆਪਦੇ ਬੱਚੇ ਦੀ ਸਮਰਾਈ ਮਿਲਣੀ ਚਾਹੀਦੀ ਹੈ। ਸਾਨੂੰ ਹੋਰ ਕਾਸੇ ਦੀ ਲੋੜ ਨਹੀਂ, ਕੋਈ ਸਾਨੂੰ ਪੈਸੇ ਦੀ ਲੋੜ ਨਹੀਂ, ਕੋਈ ਸਾਨੂੰ ਨੌਕਰੀਆਂ ਦੀ ਲੋੜ ਨਹੀਂ। ਸਾਨੂੰ ਸਾਡੇ ਬੱਚੇ ਨੂੰ ਜਿਹਨੇ ਮਾਰਿਆ, ਸਾਨੂੰ ਉਹਦੇ ਨਾਲ ਸਾਡਾ ਹੋਣਾ ਚਾਹੀਦਾ।
ਸਾਡਾ ਤਾਂ ਇਹੀ ਇਨਸਾਫ ਆ ਜੀ, ਜਿਹਨੇ ਤੇ ਗੋਲੀਆਂ ਮਾਰੀਆਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਸਤਿ ਸ਼੍ਰੀ ਅਕਾਲ ਜੀ, punjabi lok channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅਸੀਂ ਇਸ ਵਕਤ ਜੋ ਨੌਜਵਾਨ ਖਨੌਰੀ ਬਾਰਡਰ ਤੇ ਸ਼ਹੀਦ ਹੋਇਆ ਸ਼ੁਭਕਰਨ, ਉਹਦੇ ਘਰੇ ਹੈਗੇ ਆ ਜੀ। ਸ਼ੁਭਕਰਨ ਦੇ ਘਰੇ ਕਾਫੀ ਗਮਗੀਨ ਮਾਹੌਲ ਹੈ ਜੀ। ਇਸ ਵਕਤ ਸਾਡੀਆਂ ਬੀਬੀਆਂ ਭੈਣਾਂ ਹੈਗੀਆਂ। ਹਾਲਾਂਕਿ ਸਮਾਂ ਤਾਂ ਨਹੀਂ ਹੈਗਾ, ਪਰ ਫਿਰ ਵੀ ਜੋ ਲੋਕਾਂ ਨੂੰ ਜੋ ਦਿਖਾਉਣ ਦਾ ਸਾਡਾ ਫਰਜ਼ ਹੈ, ਪੱਖ ਦਿਖਾਉਣ ਦਾ ਫਰਜ਼ ਹੈ ਕਿ ਸ਼ੁਭਕਰਨ ਕਿਸ ਤਰ੍ਹਾਂ ਦਾ ਮੁੰਡਾ ਸੀਗਾ, ਕਦੋਂ ਗਿਆ ਸੀਗਾ। ਇਹ ਸਾਰੀਆਂ ਗੱਲਾਂ ਬਾਤਾਂ ਜਿਹੜੇ ਸਾਡੀਆਂ ਭੈਣਾਂ ਨਾਲ, ਸਾਡੀਆਂ ਮਾਵਾਂ ਨਾਲ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਮਾਤਾ ਜੀ?
ਜਸਵੀਰ ਕੌਰ ਹੈ।
ਮਾਤਾ ਜੀ, ਜੇ ਆਪਾਂ ਕਰੀਏ ਸ਼ੁਭਕਰਨ ਕਿਸ ਤਰ੍ਹਾਂ ਦਾ ਮੁੰਡਾ ਸੀਗਾ ਤੇ ਕਦੋਂ ਦਾ ਇਹ ਬਾਰਡਰ ਤੇ ਗਿਆ ਸੀ?
ਇਹ ਜੀ 13 ਤਰੀਕ ਦਾ ਗਿਆ ਹੋਇਆ ਸੀ। ਮੁੰਡਾ ਸਾਡਾ ਬਹੁਤ ਲਾਇਕ ਸੀ, ਕੰਮ ਕਰਦਾ ਸੀ, ਆਪਦੀ ਵਾਹੀ ਜੋਹੀ ਕਰਦਾ ਸੀ ਵਿਚਾਰਾ। ਬੱਚੇ ਫਿਰ ਜਦੋਂ ਜਾਣਾ ਹੀ ਸੀਗਾ, ਜਦੋਂ ਸਾਰੇ ਪਿੰਡ ਦੇ ਜਾਣ ਲੱਗੇ ਵੀ ਆਪਾਂ ਵੀ ਚੱਲਣਾ ਉੱਥੇ, ਤੇ ਅਸੀਂ ਰੋਕਿਆ ਵੀ ਸੀ, ਨਹੀਂ ਰੁਕਿਆ ਵੀ ਅਸੀਂ ਤਾਂ ਆਪਦਾ ਹੱਕ ਲੈ ਕੇ ਮੁੜਾਂਗੇ ਉੱਥੋਂ। ਹਾਂਜੀ, ਉਹ ਤਾਂ ਉਹ ਕਰਿਆ ਜਿਹਨੇ ਵੀ ਸਾਨੂੰ ਹੁਣ ਆਈ ਹੈ ਵੀ ਇਹਦੀ ਮਾਂ ਹੈ ਵਿਚਾਰੀ, ਇਹਦਾ ਪਿਓ ਹੈ ਵਿਚਾਰਾ, ਤੇ ਇਹਨਾਂ ਨੇ ਬਹੁਤ ਔਖਾ ਨਾਲ ਪਾਲੇ ਸੀਗੇ। ਮੰਮੀ ਇਹਨਾਂ ਦੀ ਛੋਟੇ ਦੀ ਮਰ ਗਈ ਸੀ। ਤੇ ਵੀ ਸਾਨੂੰ ਆਪਦੇ ਬੱਚੇ ਦੀ ਸਮਰਾਈ ਮਿਲਣੀ ਚਾਹੀਦੀ ਹੈ। ਸਾਨੂੰ ਹੋਰ ਕਾਸੇ ਦੀ ਲੋੜ ਨਹੀਂ, ਕੋਈ ਸਾਨੂੰ ਪੈਸੇ ਦੀ ਲੋੜ ਨਹੀਂ, ਕੋਈ ਸਾਨੂੰ ਨੌਕਰੀਆਂ ਦੀ ਲੋੜ ਨਹੀਂ। ਸਾਨੂੰ ਸਾਡੇ ਬੱਚੇ ਨੂੰ ਜਿਹਨੇ ਮਾਰਿਆ, ਸਾਨੂੰ ਉਹਦੇ ਨਾਲ ਸਾਡਾ ਹੋਣਾ ਚਾਹੀਦਾ।
ਮਾਤਾ ਜੀ, ਆਪਾਂ ਗੱਲ ਕਰੀਏ ਤਾਂ ਸ਼ੁਭਕਰਨ ਕੋਲੇ ਕਿੰਨੀ ਕੁ ਜ਼ਮੀਨ ਸੀਗੀ ਤੇ ਕਿੰਨਾ ਇਹਦੇ ਸਿਰ ਕਰਜ਼ਾ ਸੀਗਾ?
ਕਰਜ਼ਾ ਤੁਹਾਨੂੰ ਪਤਾ ਹੀ ਹੈ ਜ਼ਿਮੀਂਦਾਰ ਦੇ, ਹੁਣ ਗਰੀਬ ਦੇ ਕਿੰਨਾ ਸਿਰ ਹੈ, 2-2.5 ਕਿੱਲੇ ਵਾਹਣੇ ਜੀ ਇਹਨਾਂ ਕੋਲ। ਹਾਂ, ਬਾਕੀ ਠੇਕੇ ਠੂਕੇ ਤੇ ਲੈਂਦਾ ਸੀ, ਆਪਦਾ ਕੰਮ ਕਰਦਾ ਸੀ ਵਿਚਾਰਾ।
ਦੱਸਿਆ ਯਾਰ ਕਾਫੀ ਮਲਾਪੜੇ ਸੁਭਾਅ ਦਾ ਸੀਗਾ, ਹਰ ਇੱਕ ਦੇ ਨਾਲ ਪਿੰਡਾਂ 'ਚ ਵਰਤਦਾ ਸੀਗਾ।
ਹਾਂਜੀ, ਸਾਡੇ ਕੋਈ ਕੰਮ ਸਾਂਝੇ ਹੁੰਦੇ ਨੇ, ਮੂਹਰੇ ਜਾਣਾ ਸੀ, ਕੋਈ ਦੁੱਖ ਸੁੱਖ ਸੀ ਉਹ 'ਚ ਵੀ ਮੂਹਰੇ ਜਾਣਾ ਸੀ। ਵੀ ਬੱਚਾ ਬਹੁਤ ਸਿਆਣਾ ਸੀਗਾ, ਸਭ ਦੇ ਜਾਂਦਾ ਸੀ, ਸਭ ਨਾਲ ਮੋਹ ਗੁਲਾਬ ਸੀ। ਕੋਈ ਐ ਨਹੀਂ ਸੀ ਵੀ ਲੋਫਰ ਸੀਗਾ ਵੀ ਕਿਸੇ ਦੇ ਜਾਂਦਾ ਨਹੀਂ, ਜਾਂ ਕੋਈ ਉਹ ਜਾਂ ਕਿਸੇ ਨਾਲ ਲੜਦਾ ਸੀ ਜਾਂ ਕਿਸੇ ਨਾਲ ਭਿੜਦਾ ਸੀ। ਬਹੁਤ ਬੱਚਾ ਸਾਊ ਸੀ ਜੀ, ਉੱਚਾ ਬੋਲਣਾ ਨਹੀਂ ਸੀ।
ਸਾਡੇ ਨਾਲ ਕੁਝ ਭੈਣਾਂ ਵੀ ਹੈਗੀਆਂ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪੁੱਤਰ ਸਾਈਡ ਤੋਂ ਨਹੀਂ ਮਾੜਾ ਜਿਹਾ। ਕੀ ਨਾਮ ਹੈ ਭੈਣ ਜੀ?
ਸ਼ਿੰਦਰਪਾਲ ਕੌਰ ਜੀ।
ਭੈਣ ਜੀ, ਜੇ ਆਪਾਂ ਗੱਲ ਕਰੀਏ ਸ਼ੁਭਕਰਨ ਦੀ, ਕਿਸ ਤਰ੍ਹਾਂ ਦਾ ਸੀਗਾ ਨੌਜਵਾਨ ਹੈ ਜਿਹੜਾ ਇਹ, ਤੇ ਕਦੋਂ ਗਿਆ ਸੀਗਾ ਤੇ ਹੁਣ ਕੀ ਤੁਸੀਂ ਇਨਸਾਫ ਚਾਹੁੰਦੇ ਹੋ?
ਸਾਡਾ ਤਾਂ ਇਹੀ ਇਨਸਾਫ ਆ ਜੀ, ਜਿਹਨੇ ਉੱਤੇ ਗੋਲੀਆਂ ਮਾਰੀਆਂ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਸੀਐਮ ਮਾਨ ਨੂੰ ਇਹ ਕਹਿੰਦੇ ਹਾਂ ਅਸੀਂ ਤਾਂ ਵੀ ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕਰੇ, ਪਰਚਾ ਦਰਜ ਕਰੇ, ਸਾਨੂੰ ਬਣਦਾ ਮੁਆਵਜ਼ਾ ਜਿਹੜਾ ਕੋਈ ਬਣਦਾ ਹੋਈ ਭੈਣਾਂ ਦਾ ਹੱਕ ਦੇਵੇ, ਭੈਣਾਂ ਦੇ ਨਾਲ ਖੜੇ ਦੁੱਖ ਸਾਂਝਾ ਕਰੇ। ਛੋਟੀ ਭੈਣ ਕੁਮਾਰੀ ਹੈ, ਵੱਡੀ ਵਿਆਹੀ ਹੋਈ ਹੈ।
ਇਹ ਇਕੱਲਾ ਭਰਾ ਸੀਗਾ ਜੀ ਇਹ?
ਹਾਂਜੀ, ਇਕੱਲੋ ਹੀ ਸੀ ਜੀ, ਇਕੱਲੋ ਹੀ ਸੀ।
ਕੀ ਨਾਮ ਹੈ ਭੈਣ ਜੀ ਤੁਹਾਡਾ?
ਮੇਰਾ ਨਾਮ ਬਿੰਦਰ ਕੌਰ।
ਭੈਣ ਜੀ, ਸ਼ੁਭਕਰਨ ਦੀ ਆਪਾਂ ਗੱਲ ਕਰੀਏ, ਸੁਣਿਆ ਪਿੰਡ ਦੇ ਵਿੱਚ ਸਭ ਦੇ ਨਾਲ ਬਣਾ ਕੇ ਰੱਖਦਾ ਸੀ ਵਧੀਆ, ਜੋ ਕੋਈ ਧਾਰਮਿਕ ਪ੍ਰੋਗਰਾਮ ਹੁੰਦੇ ਉੱਥੇ ਵੀ ਮੂਹਰੇ ਹੋ ਕੇ ਕੰਮ ਕਰਦਾ ਸੀ। ਕਦੋਂ ਕੁ ਦਾ ਇਹ ਉੱਥੇ ਮੋਰਚੇ ਤੇ ਗਿਆ ਹੋਇਆ ਸੀ ਤੇ ਕੀ ਗੱਲਾਂ ਕਰਦਾ ਸੀਗਾ?
ਜੀ ਇਹ 13 ਤਰੀਕ ਦਾ ਗਿਆ ਹੋਇਆ ਸੀ। ਇਹ ਨਾ ਮਤਲਬ ਕਿ ਕਿਸਾਨ ਅੰਦੋਲਨ ਨਾਲ ਸ਼ੁਰੂ ਤੋਂ ਹੀ ਜੁੜਿਆ ਹੋਇਆ ਸੀ। ਪਹਿਲਾਂ ਦਿੱਲੀ ਧਰਨੇ ਤੇ ਵੀ ਗਿਆ ਸੀਗਾ ਤੇ ਮਤਲਬ ਕਿ ਇਹ ਆਪਦੇ ਹੱਕਾਂ ਵਾਸਤੇ ਗਿਆ ਹੋਇਆ ਸੀ ਵੀਰੇ, ਤੇ ਆਪਦੇ ਹੱਕ ਲੈਣ ਵਾਸਤੇ ਗਿਆ ਸੀ, ਆਪਦੀ ਮਤਲਬ ਕਿ ਫਸਲਬਾੜੀ ਵਾਸਤੇ ਵੀ ਮੇਰੀ ਭੈਣਾਂ ਨੇ ਦੋ ਕਰਜ਼ਾ ਗਾ, ਕਰਜ਼ਾ ਉਤਰੇ ਉਹਦੇ ਵਾਸਤੇ ਗਿਆ ਸੀ। ਘਰੇਲੂ ਕੰਮ ਵੀ ਬਹੁਤ ਵਧੀਆ ਕਰਦਾ ਸੀ ਵੀਰੇ, ਧਰਮ ਸਥਾਨ ਜਗ੍ਹਾ ਤੇ ਵੱਧ ਚੜ੍ਹ ਕੇ ਜਾਂਦਾ ਸੀਗਾ। ਤੇ ਮਤਲਬ ਕਿ ਦੋ ਭੈਣਾਂ ਨੇ, ਇੱਕ ਵਿਆਹੀ ਹੋਈ ਹੈ, ਇੱਕ ਕੁਮਾਰੀ ਹੈਗੀ, ਤੇ ਮੂਹਰੇ ਭੈਣ ਦਾ ਵਿਆਹ ਵੀ ਕਰਨਾ ਸੀ। ਬਾਕੀ ਤੁਸੀਂ ਘਰ ਦੀ ਹਾਲਤ ਵੇਖਦੇ ਹੋ, ਉਹਨਾਂ ਨੇ ਘਰ ਵੀ ਪਾਉਣਾ ਸੀਗਾ। ਤੇ ਮਾਂ ਤਾਂ ਪਹਿਲਾਂ ਤੋਂ ਹੀ ਮੁੱਕੀ ਹੋਈ ਆ, ਪਿਤਾ ਨੇ ਉਹ ਵੀ ਮਤਲਬ ਕਿ ਇੰਨੇ ਕੋਈ ਹੈ ਨਹੀਂ ਚੁਸਤ ਚਲਾਕ, ਦਾਦੀ ਆ, ਦਾਦੀ ਨੇ ਸ਼ੁਰੂ ਤੋਂ ਪਾਲਿਆ। ਇੱਕ ਚਾਚਾ ਗਾ ਜਿਹੜਾ ਨਾਲ ਉਹਦੇ ਮਦਦ ਕਰਾਉਂਦਾ ਗਾ। ਤੇ ਵੀਰੇ ਉਹਦੇ ਮਤਲਬ ਕਿ ਉਹਦੀ ਮੌਤ ਦੀ ਮਤਲਬ ਜਿਹੜਾ ਵੀ ਜਿਨ੍ਹਾਂ ਨੇ ਵੀ ਉਹ ਮਾਰਿਆ ਉਹਨੂੰ ਇਨਸਾਫ ਦਿਵਾਉਣਾ ਦੇਣਾ ਚਾਹੀਦਾ। ਤੇ ਸੀਐਮ ਮਾਨ ਨੂੰ ਇਹ ਬੇਨਤੀ ਆ ਕਿ ਜਲਦ ਤੋਂ ਜਲਦ ਵੀ ਉਹਨਾਂ ਤੇ ਕੋਈ ਕਾਰਵਾਈ ਕਰੇ ਤੇ ਪਰਿਵਾਰ ਦਾ ਦੁੱਖ ਸੁਣੇ, ਪਰਿਵਾਰ ਨੂੰ ਬਣਦਾ ਹੱਕ ਦੇਣਾ ਚਾਹੀਦਾ ਸੀਐਮ ਮਾਨ, ਮਤਲਬ ਕਿ ਇੰਨੀ ਕੁ ਬੇਨਤੀ ਆ ਉਹਨਾਂ ਅੱਗੇ।
ਦੇਖਿਆ ਇਹ ਭੈਣਾਂ ਸੀਗੀਆਂ ਸਾਡੀਆਂ, ਮਾਤਾਵਾਂ ਸੀਗੀਆਂ, ਜਿਨ੍ਹਾਂ ਦਾ ਕਹਿਣਾ ਹੈਗਾ ਕਿ ਸ਼ੁਭਕਰਨ ਜਿਹੜਾ ਬਹੁਤ ਚੰਗਾ ਮੁੰਡਾ ਸੀਗਾ, ਹਰ ਇੱਕ ਧਾਰਮਿਕ ਪ੍ਰੋਗਰਾਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦਾ ਸੀ, ਪਿੰਡ ਦੇ ਵਿੱਚ ਬਹੁਤ ਵਧੀਆ ਸਹਿਚਾਰ ਸੀਗਾ ਔਰ ਬਹੁਤ ਛੋਟੀ ਕਿਸਾਨੀ ਦਾ ਮਾਲਕ ਸੀਗਾ, ਸਿਰਫ 2-2.5 ਕਿੱਲੇ ਜ਼ਮੀਨ ਦੇ ਮਾਲਕ ਸੀਗਾ ਸਿਰਫ ਸ਼ੁਭਕਰਨ, ਔਰ ਕਰਜ਼ਾ ਕਾਫੀ ਜ਼ਿਆਦਾ ਸੀਗਾ, ਦੋ ਭੈਣਾਂ ਦਾ ਇਕੱਲਾ ਭਰਾ ਸੀਗਾ। ਤਾਂ ਇਸ ਮਾਮਲੇ ਦੇ ਵਿੱਚ ਬੀਬੀਆਂ ਭੈਣਾਂ ਦਾ ਕਹਿਣਾ ਹੈਗਾ ਕਿ ਜਿਸ ਦੇ ਵੱਲੋਂ ਵੀ ਸ਼ੁਭਕਰਨ ਦਾ ਕਤਲ ਕੀਤਾ ਗਿਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਅਮਲ ਦੇ ਵਿੱਚ ਲਿਆਉਣੀ ਚਾਹੀਦੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਤੋਂ ਇਹ ਮੰਗ ਹੈ ਜਿਹੜੀ ਬੀਬੀਆਂ ਭੈਣਾਂ ਦੇ ਵੱਲੋਂ ਕੀਤੀ ਗਈ ਹੈ। ਰਜੇਸ਼ ਕੁਮਾਰ, punjabi lok channel, ਪਿੰਡ ਵੱਲੋਂ।